ਅੱਜ ਦਾ ਮੇਰਾ ਵਿਸ਼ਾ ਹੈ, ਚਿੰਤਾ ਕਰਨੀ ਛੱਡੋ। ਸਿਆਣਿਆਂ ਨੇ ਕਿਹਾ ਕਿ ਚਿੰਤਾ ਚਿਖਾ ਸਮਾਨ ਹੁੰਦੀ ਹੈ। ਚਿਖਾ ਤਾਂ ਮਾਰਿਆਂ ਨੂੰ ਸਾੜਦੀ ਹੈ, ਪਰ ਚਿੰਤਾ ਤਾਂ ਜਿਉਂਦੇ ਜੀਆਂ ਨੂੰ ਹੀ ਸਾੜ ਦਿੰਦੀ ਹੈ। ਸਭ ਤੋਂ ਜ਼ਰੂਰੀ ਹੁੰਦਾ ਹੈ ਰੱਬ 'ਤੇ ਭਰੋਸਾ ਕਰਨਾ। ਰੱਬ ਜੋ ਸਾਰੀ ਕਾਇਨਾਤ ਨੂੰ ਚਲਾਉਂਦਾ ਹੈ, ਉਸਨੇ ਸਭ ਲਈ ਕੁਝ ਨਾ ਕੁਝ ਸੋਚ ਕੇ ਰੱਖਿਆ ਹੁੰਦਾ ਹੈ। ਭਰੋਸਾ ਕਰੋ ਉਸ 'ਤੇ, ਆਪਣੀਆਂ ਚਿੰਤਾਵਾਂ ਨੂੰ ਉਸ ਦੇ ਹਵਾਲੇ ਕਰ ਦਿਓ। ਤੁਹਾਡਾ ਮਨ ਹਲਕਾ ਹੋ ਜਾਵੇਗਾ ਅਤੇ ਰੋਜ਼ਾਨਾ ਉਸ ਰੱਬ ਨੂੰ ਯਾਦ ਕਰੋ। ਤੁਸੀਂ ਦੇਖੋਗੇ ਤੁਹਾਡਾ ਵਿਸ਼ਵਾਸ ਪੱਕਾ ਹੁੰਦਾ ਜਾਏਗਾ ਅਤੇ ਮਨ ਸ਼ਾਂਤ ਰਹਿਣ ਲੱਗ ਪਵੇਗਾ। ਮਾੜੇ ਦਿਨ ਹਮੇਸ਼ਾ ਨਹੀਂ ਰਹਿੰਦੇ। ਸਮੇਂ ਦੀ ਇਹ ਖਾਸੀਅਤ ਹੈ ਕਿ ਉਹ ਬਦਲਦਾ ਰਹਿੰਦਾ ਹੈ। ਮਾੜਾ ਸਮਾਂ ਆਇਆ ਤਾਂ ਚੰਗਾ ਟਾਈਮ ਵੀ ਜ਼ਰੂਰ ਆਏਗਾ। ਇਸ ਦੁਨੀਆ ਵਿੱਚ ਕੁਝ ਵੀ ਸਥਾਈ ਨਹੀਂ ਹੈ। ਮਾੜਾ ਸਮਾਂ ਚੰਗੇ ਸਮੇਂ ਨੂੰ ਆਉਣ ਤੋਂ ਰੋਕ ਨਹੀਂ ਸਕਦਾ। ਜਿਵੇਂ ਰਾਤ ਤੋਂ ਬਾਅਦ ਦਿਨ ਆਉਂਦਾ ਹੈ ਤੇ ਦਿਨ ਤੋਂ ਬਾਅਦ ਫਿਰ ਰਾਤ ਆਉਂਦੀ ਹੈ, ਕਦੇ ਸੂਰਜ ਨੂੰ ਚੜ੍ਹਨ ਤੋਂ ਵੀ ਰੋਕ ਪਾਇਆ ਕੋਈ? ਮਾੜੇ ਟਾਈਮ ਵਿੱਚ ਹੌਸਲਾ ਨਾ ਛੱਡੋ। ਇਹ ਵੀ ਪਰਮਾਤਮਾ ਤੁਹਾਡਾ ਕੋਈ ਇਮਤਿਹਾਨ ਹੀ ਲੈ ਰਿਹਾ ਹੁੰਦਾ ਹੈ। ਕੁਝ ਲੋਕ ਮਾੜੇ ਟਾਈਮ ਵਿੱਚ ਹੋਰ ਨਿਖਰ ਕੇ ਬਾਹਰ ਆਉਂਦੇ ਨੇ, ਕੁਝ ਨਵਾਂ ਹਾਸਿਲ ਕਰ ਪਾਉਂਦੇ ਨੇ। ਜ਼ਿੰਦਗੀ ਸਿੱਖਣ ਦਾ ਨਾਂ ਹੈ। ਹਮੇਸ਼ਾ ਨਵਾਂ ਸਿੱਖਣ ਲਈ ਤਿਆਰ ਰਹੋ। ਆਪਣੀਆਂ ਕੋਸ਼ਿਸ਼ਾਂ ਵਿੱਚ ਹੋਰ ਜਾਨ ਪਾ ਦਿਓ। ਪ੍ਰੇਮ ਤੇ ਭਰੋਸੇ ਨਾਲ ਆਪਣਾ ਕੰਮ ਕਰਦੇ ਜਾਓ। ਚਿੰਤਾ ਆਪਣੀ ਸੋਚ ਨੂੰ ਹੀ ਖਤਮ ਨਹੀਂ, ਬਲਕਿ ਸਿਹਤ ਨੂੰ ਵੀ ਵਿਗਾੜ ਦਿੰਦੀ ਹੈ, ਜਿਸ ਨਾਲ ਪਰੇਸ਼ਾਨੀਆਂ ਝੱਲਣੀਆਂ ਪੈਂਦੀਆਂ ਨੇ। ਚਿੰਤਾਵਾਂ ਵਿੱਚ ਕੁਝ ਹੋਰ ਨਵਾਂ ਸੋਹਣਾ ਸੋਚ ਹੀ ਨਹੀਂ ਪਾਉਂਦੇ। ਚਿੰਤਾ ਕਰਨ ਨਾਲ ਸਰੀਰ ਨੂੰ ਵੀ ਅਨੇਕਾਂ ਬਿਮਾਰੀਆਂ ਲੱਗ ਸਕਦੀਆਂ ਹਨ, ਕਿਉਂਕਿ ਦਿਮਾਗ ਸਰੀਰ ਨੂੰ ਕਮਜ਼ੋਰ ਕਰ ਦਿੰਦਾ ਹੈ। ਮੈਨੀਫੈਸਟੇਸ਼ਨ ਕਰੋ, ਸੰਕਲਪ ਲਓ, ਚੰਗਾ ਹੀ ਬੋਲੋ, ਚੰਗਾ ਸੋਚੋ ਤੇ ਆਪਣੇ ਸਰੀਰ ਨੂੰ ਵੀ ਚੰਗੇ ਸਿਗਨਲ ਮਿਲਣੇ ਸ਼ੁਰੂ ਹੋ ਜਾਣਗੇ। ਸਰੀਰ ਵਿੱਚ ਊਰਜਾ ਆਪੇ ਆ ਜਾਏਗੀ। ਆਪਣੀ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਦੇਵੋ। ਤੁਸੀਂ ਇਹਨਾਂ ਤਰੀਕਿਆਂ ਨੂੰ ਅਪਣਾ ਕੇ ਆਪਣੇ ਮਨ ਨੂੰ ਚਿੰਤਾ ਕਰਨ ਦੀ ਆਦਤ ਤੋਂ ਹਟਾ ਸਕਦੇ ਹੋ। ਪਹਿਲਾ ਹੈ ਮੈਡੀਟੇਸ਼ਨ। ਰੋਜ਼ਾਨਾ ਮੈਡੀਟੇਟ ਕਰੋ, ਧਿਆਨ ਧਰਨ ਦੀ ਆਦਤ ਲਗਾਓ। ਜਿੰਨਾ ਵੀ ਸਮਾਂ ਤੁਸੀਂ ਇਸ ਲਈ ਕੱਢ ਸਕਦੇ ਹੋ, ਕੱਢੋ। ਪਹਿਲਾਂ ਸ਼ੁਰੂਆਤ 5-10 ਮਿੰਟ ਤੋਂ ਕਰ ਸਕਦੇ ਹੋ, ਬਾਅਦ ਵਿੱਚ ਤੁਸੀਂ ਆਪਣੀ ਸੁਵਿਧਾ ਦੇ ਅਕੋਰਡਿੰਗ ਟਾਈਮ ਨੂੰ ਵਧਾ ਸਕਦੇ ਹੋ। ਤੁਹਾਡਾ ਮਨ ਸ਼ਾਂਤ ਰਹਿਣਾ ਸਿੱਖੇਗਾ। ਦੂਸਰੇ ਨੰਬਰ 'ਤੇ ਹੈ ਸੈਰ ਜਾਂ ਐਕਸਰਸਾਈਜ਼ ਕਰੋ। ਰੋਜ਼ਾਨਾ ਸਵੇਰ ਦੀ ਸੈਰ ਜਾਂ ਐਕਸਰਸਾਈਜ਼ ਸ਼ੁਰੂ ਕਰੋ। ਆਪਣੇ ਸਰੀਰ ਵੱਲ ਧਿਆਨ ਦਿਓ, ਤਾਜ਼ੀ ਹਵਾ ਲਓ, ਪੰਛੀਆਂ ਦੀ ਚਹਿਚਹਾਹਟ ਨੂੰ ਸੁਣੋ। ਇਸ ਨਾਲ ਦਿਮਾਗ ਖੁੱਲ੍ਹੇਗਾ ਅਤੇ ਸਰੀਰ ਵਿੱਚ ਊਰਜਾ ਵੀ ਆਏਗੀ ਅਤੇ ਤੁਹਾਡਾ ਧਿਆਨ ਚਿੰਤਾ ਨੂੰ ਛੱਡ ਕੇ ਦੂਸਰੇ ਪਾਸੇ ਲੱਗਣ ਲੱਗੇਗਾ।
ਤੀਸਰੇ ਨੰਬਰ 'ਤੇ ਹੈ ਸ਼ੁਕਰਾਨਾ ਕਰਨ ਦੀ ਆਦਤ ਪਾਓ। ਹਰ ਰੋਜ਼ ਸ਼ੁਕਰਾਨਾ ਕਰੋ ਰੱਬ ਦਾ, ਹਰ ਰੋਜ਼ ਸ਼ੁਕਰਾਨਾ ਕਰੋ, ਗ੍ਰੈਟੀਟਿਊਡ ਦੀ ਭਾਵਨਾ ਲੈ ਕੇ ਆਓ। ਫਿਰ ਤੁਹਾਡਾ ਧਿਆਨ ਉਹਨਾਂ ਚੀਜ਼ਾਂ ਵੱਲ ਜਾਏਗਾ ਜੋ ਰੱਬ ਨੇ ਤੁਹਾਨੂੰ ਦਿੱਤੀਆਂ ਹਨ। ਚੌਥੇ ਨੰਬਰ 'ਤੇ ਹੈ ਡੀਪ ਬਰੀਥਿੰਗ, ਜਿਸ ਨਾਲ ਦਿਮਾਗ ਅਤੇ ਸਰੀਰ ਨੂੰ ਐਨਰਜੀ ਮਿਲਦੀ ਹੈ ਅਤੇ ਦਿਮਾਗ ਟੈਨਸ਼ਨ ਮੁਕਤ ਹੁੰਦਾ ਹੈ। ਚੰਗੀ ਨੀਂਦ ਲਓ, ਇਸ ਨਾਲ ਵੀ ਦਿਮਾਗ ਨੂੰ ਰਾਹਤ ਮਿਲੇਗੀ। ਪੰਜਵੇਂ ਨੰਬਰ 'ਤੇ ਹੈ ਆਪਣੇ ਆਪ ਨਾਲ ਪਿਆਰ ਕਰੋ। ਦੂਜਿਆਂ ਨੂੰ ਮਹੱਤਵ ਦੇਣ ਤੋਂ ਪਹਿਲਾਂ ਆਪਣੇ ਆਪ ਨੂੰ ਵੀ ਮਹੱਤਵ ਦਿਓ, ਤਾਂ ਹੀ ਹੋਰ ਲੋਕ ਤੁਹਾਡੇ ਵੱਲ ਧਿਆਨ ਦੇਣਗੇ ਅਤੇ ਤੁਹਾਨੂੰ ਇੰਪੋਰਟੈਂਸ ਦੇਣਗੇ। ਸਭ ਕੁਝ ਪ੍ਰਭੂ ਦੀ ਮਰਜ਼ੀ ਨਾਲ ਹੀ ਘਟ ਰਿਹਾ ਹੁੰਦਾ ਹੈ ਅਤੇ ਕੁਝ ਨਾ ਕੁਝ ਵਧੀਆ ਹੀ ਛੁਪਿਆ ਹੁੰਦਾ ਹੈ ਹਰ ਇੱਕ ਗੱਲ ਵਿੱਚ। ਇਸ ਕਰਕੇ ਚਿੰਤਾਵਾਂ ਨੂੰ ਛੱਡੋ ਅਤੇ ਆਪਣੀ ਜ਼ਿੰਦਗੀ ਦੇ ਮਕਸਦ ਵੱਲ ਧਿਆਨ ਦਿਓ। ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।